ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਗੁਰੂ ਰਾਮਦਾਸ ਜੀ ਨੇ ਮੇਰੀ ਇਸ ਨਗਰੀ ਦੀ ਸੇਵਾ ਦੋ ਹਜ਼ਾਰ ਬਾਈ ਚ ਲਗਾਈ ਸੀ ਔਰ ਉਦੋਂ ਤੋਂ ਮੈਂ ਇਸ ਨਗਰੀ ਦੀ, ਗੁਰੂ ਨਗਰੀ ਦੀ ਸੇਵਾ 'ਚ ਹਾਂ। ਪਰ ਜਦੋਂ ਤੋਂ ਮੈਂ ਦੋ ਹਜ਼ਾਰ ਬਾਈ ਚ ਆਇਆ, ਮੈਨੂੰ ਇੱਕੋ ਇੱਕ ਜਿਹੜੀ ਗੱਲ ਜਿਹੜੀ ਹੈ ਨਾ ਖੋਲਦੀ ਹੈ, ਅੱਖਾਂ 'ਚ ਚੁੱਭਦੀ ਹੈ ਔਰ ਮਨ 'ਚ ਸੋਚ ਆਂਦੀ ਹੈ ਕਿ ਇਹ ਜਿਹੜਾ ਸਥਾਨ ਇੰਨਾ ਪਵਿੱਤਰ ਸਥਾਨ ਹੈ, ਇਹਨੂੰ ਹੋਲੀ ਦਰਜਾ, ਹੋਲੀ ਸਿਟੀ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ? ਜੇ ਤੁਸੀਂ ਸੰਸਾਰ ਭਰ ਦੇ ਵਿੱਚ ਦੇਖੋ ਤੇ ਆਪਣੇ ਆਪਣੀ ਸਰਕਾਰਾਂ ਨੇ ਸੰਸਾਰ ਦੇ ਵਿੱਚ, ਭਾਵੇਂ ਵੈਟੀਕਨ ਹੋਵੇ, ਭਾਵੇਂ ਜੱਡਾ ਹੋਵੇ, ਭਾਵੇਂ ਜੈਰੂਸਲਮ ਹੋਵੇ, ਉੱਥੇ ਹੋਲੀ ਸਿਟੀ ਦਾ ਉਹਨਾਂ ਨੂੰ ਸਟੇਟਸ ਦਿੱਤਾ ਹੈ। ਜੇ ਆਪਾਂ ਦੂਰ ਨਾ ਜਾਈਏ, ਆਪਾਂ ਇੰਡੀਆ ਨੂੰ ਹੀ ਦੇਖ ਲਈਏ ਤਾਂ ਅਯੋਧਿਆ ਜੀ ਨੂੰ, ਵਾਰਾਣਸੀ 'ਚ, ਵਰਿੰਦਾਵਨ, ਮਥੁਰਾ, ਜਿੰਨੇ ਵੀ ਆਪਣੇ ਪਵਿੱਤਰ ਸਥਾਨ ਨੇ, ਉਹਦੇ 'ਚ ਸ਼ਰਾਬ, ਮੀਟ, ਇਹ ਤੰਬਾਕੂ ਸਭ ਬੈਨ ਹੈ। ਤੇ ਫਿਰ ਐਸਾ ਕੀ ਗੱਲ ਹੋਈ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਪਣੇ ਹੱਥੀਂ ਬਣਾਈ ਹੋਈ ਨਗਰੀ ਦੇ ਵਿੱਚ ਅਸੀਂ ਅੱਜ ਤੱਕ ਹੋਲੀ ਸਟੇਟਸ ਨਹੀਂ ਦੇ ਪਾਏ ਹਾਂ ਔਰ ਇੱਥੇ ਸ਼ਰਾਬ, ਇੱਥੇ ਮੀਟ, ਇੱਥੇ ਤੰਬਾਕੂ ਔਰ ਹਿੰਦੁਸਤਾਨ ਦੀ ਰੇਟਿੰਗ ਦੇ ਵਿੱਚ Amritsar is one of the dirtiest, filthiest town। ਇਹ ਮੈਂ ਆਪ ਨਹੀਂ ਕਹਿ ਰਿਹਾ, ਇਹ ਆਰਟੀਆਈ ਦੇ ਵਿੱਚ ਲਿੱਤੀ ਹੋਈ ਗਵਰਨਮੈਂਟ ਆਫ ਇੰਡੀਆ the ratings ਦੇ ਵਿੱਚ ਕਹਿ ਰਿਹਾ ਜੀ। ਹੁਣ ਮੇਰੇ ਮਨ 'ਚ ਇੱਕੋ ਇੱਕ ਚਾਅ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਗੁਰੂ ਸਾਹਿਬ ਦੀ ਇਸ ਨਗਰੀ ਨੂੰ ਪੰਜ ਸੌ ਸਾਲ ਹੋਣ ਵਾਲੇ ਨੇ ਤੇ ਕੀ ਘੱਟੋ ਘੱਟ ਉਦੋਂ ਤੱਕ ਆਪਾਂ ਇਸ ਨੂੰ ਪਵਿੱਤਰ ਨਗਰੀ ਦਾ ਦਰਜਾ ਦਿਲਵਾ ਸਕਦੇ ਹਾਂ ਕਿ ਨਹੀਂ? ਇਹਦੇ ਲਈ ਕੁਝ ਪ੍ਰਯਾਸ ਕੀਤੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਇੱਕ ਪਟੀਸ਼ਨ ਲਗਾਈ ਮਿਨੋਰਟੀ ਕਮਿਸ਼ਨ ਨੂੰ ਕਿ ਇਹਦੇ ਵਿੱਚ ਦਰਜਾ ਦਿੱਤਾ ਜਾਏ। ਉਹਨਾਂ ਨੇ ਭਗਵੰਤ ਮਾਨ ਸਰਕਾਰ ਨੂੰ ਨੋਟਿਸ ਦਿੱਤਾ, ਪਰ ਭਗਵੰਤ ਮਾਨ ਸਰਕਾਰ ਨੇ ਕੋਈ ਉਹਦਾ ਰਿਸਪਾਂਸ ਨਹੀਂ ਦਿੱਤਾ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਅਪ੍ਰੈਲ ਦੇ ਵਿੱਚ ਮੈਂ writ petition P I L Punjab and Haryana High Court 'ਚ ਲਗਾਈ ਕਿ ਜੀ ਆਹ ਕੰਮ ਹੋਣੇ ਚਾਹੀਦੇ। ਕੀ ਕੀ ਕਿਸ- ਕੰਮ ਹੋਣੇ ਚਾਹੀਦੇ ਨੇ ਕਿ ਬਈ ਸਾਹਿਬ ਸ੍ਰੀ ਅੰਮ੍ਰਿਤਸਰ ਔਰ ਬਾਕੀ ਹਿਸਟੋਰੀਕਲ ਗੁਰਦੁਆਰਿਆਂ ਦੇ ਆਸੇ-ਪਾਸੇ ਇੱਕ ਮੀਲ, ਦੋ ਮੀਲ ਦੇ ਆਸੇ-ਪਾਸੇ ਨਾ ਸ਼ਰਾਬ ਹੋਵੇ, ਨਾ ਤੰਬਾਕੂ ਹੋਵੇ, ਨਾ ਗੰਦਗੀ ਹੋਵੇ, ਨਾ ਕੋਈ ਮੀਟ ਔਰ ਹੋਰ ਕਿਸੇ ਤਰੀਕੇ ਦੀ ਆਬਜੈਕਸ਼ਨੇਬਲ ਚੀਜ਼ ਹੋਵੇ।
ਇਹ ਵੀ ਬੇਨਤੀ ਕੀਤੀ ਕਿ ਸਾਰੇ ਗੁਰਪੁਰਬ, ਜਿੱਦਾਂ ਦੋ ਅਕਤੂਬਰ ਨੂੰ ਤੁਸੀਂ ਜਾਣਦੇ ਹੋਵੋਗੇ ਡਰਾਈ ਡੇ ਹੁੰਦਾ ਹੈ, ਕਿ ਸਾਰੇ ਗੁਰਪੁਰਬ ਦੇ ਉੱਤੇ ਡਰਾਈ ਡੇ ਅਨਾਉਂਸ ਕੀਤਾ ਜਾਏ। ਇਹ ਵੀ ਬੇਨਤੀ ਕੀਤੀ ਕਿ ਬਈ ਠੇਕੇ ਜਿਹੜੇ ਨੇ ਇਹ ਤੁਸੀਂ ਆਲਟਰਨੇਟ ਡੇਜ਼ ਤੇ ਖੋਲੋ, ਇੱਕ ਦਿਨ ਦਾ ਨਾਗਾ ਪਾ ਕੇ ਖੋਲੋ, ਕਿਉਂਕਿ ਇਹ ਪੰਜਾਬ ਗੁਰੂਆਂ ਦੀ ਇੱਕ ਸਟੇਟ ਹੈ, ਇੱਥੇ ਸਿੱਖੀ ਦਾ ਬੋਲਬਾਲਾ ਹੈ ਔਰ ਫੰਡਾਮੈਂਟਲ ਰਾਈਟ ਹੈ ਸਿੱਖਾਂ ਦੇ ਕਿ ਉਹ ਆਪਣੀ ਰਿਲੀਜਨ ਨੂੰ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲੈਣ ਔਰ ਇਹਦੇ ਵਿੱਚ ਜਿਹੜੀ ਆਹ ਚੀਜ਼ਾਂ ਇੱਕ ਬਾਧਾ ਆਉਂਦੀਆਂ ਨੇ। ਲੇਕਿਨ ਇਹ ਸਿਰਫ ਇੱਕ ਰਿਲੀਜਨ ਦਾ ਇਸ਼ੂ ਨਹੀਂ ਹੈ, ਇਹ ਇੱਕ ਕਨਸਟੀਟਿਊਸ਼ਨ ਦਾ ਇਸ਼ੂ ਵੀ ਹੈ। ਜੇ ਤੁਸੀਂ ਆਰਟੀਕਲ ਸੰਤਾਲੀ ਪੜ੍ਹਦੇ ਹੋ ਤੇ ਉਹਦੇ ਵਿੱਚ ਲਿਖਿਆ ਕਿ ਹਰ ਸਰਕਾਰ ਦੀ ਇਹ ਡਿਊਟੀ ਹੈ, ਆਰਟੀਕਲ ਸੰਤਾਲੀ ਕਹਿੰਦਾ ਕਿ ਹਰ ਸਰਕਾਰ ਦੀ ਇਹ ਡਿਊਟੀ ਹੈ ਕਿ ਸ਼ਰਾਬ ਹੋਵੇ, ਤੰਬਾਕੂ ਹੋਵੇ, ਕੋਈ ਇੰਟੌਕਸੀਕੈਂਟ ਹੋਵੇ, ਉਹਦੀ ਆਪਾਂ ਪ੍ਰੋਹਿਬਿਸ਼ਨ ਕਰਨੀ ਹੈ, ਉਹਦੀ ਆਪਾਂ ਪਾਬੰਦੀ ਕਰਨੀ ਹੈ। ਇਹ ਸਾਰੇ ਤੱਥ ਅਸੀਂ ਹਾਈ ਕੋਰਟ ਦੇ ਸਾਹਮਣੇ ਰੱਖੇ। ਭਗਵੰਤ ਮਾਨ ਸਰਕਾਰ ਨੇ ਹਾਈ ਕੋਰਟ ਦੇ ਅੱਗੇ ਇਹ ਕਿਹਾ ਕਿ ਜੀ ਜੇ ਸਾਨੂੰ ਇਹ ਰਿਪਰੈਜ਼ੈਂਟੇਸ਼ਨ ਦਿੰਦੇ ਨੇ ਸਿੱਧੀ ਤੇ ਅਸੀਂ ਇਹਦੇ ਤੇ ਚੰਗੀ ਤਰ੍ਹਾਂ ਗੌਰ ਕਰਾਂਗੇ। ਉਹ ਅਸੀਂ ਉਸ ਕਰਕੇ ਇੱਕ ਸਾਲ ਹੋ ਗਿਆ ਰਿਪਰੈਜ਼ੈਂਟੇਸ਼ਨ ਵੀ ਦੇਤੀ, ਫੇਰ ਵੀ ਭਗਵੰਤ ਮਾਨ ਜੀ ਸਰਕਾਰ ਨੇ ਕੁਝ ਵੀ ਉਹਦੇ ਤੇ ਇੱਕ ਕੱਖਾ, ਮਤਲਬ ਇੱਕ ਵਰਡ ਦਾ ਵੀ ਆਰਡਰ ਨਹੀਂ ਪਾਸ ਕੀਤਾ। ਇਸ ਕਰਕੇ ਮੈਂ ਕੰਟੈਂਪਟ ਫਾਈਲ ਕੀਤੀ ਪੰਦਰਾਂ ਦਿਨ ਪਹਿਲਾਂ ਭਗਵੰਤ ਮਾਨ ਸਰਕਾਰ ਦੇ ਖਿਲਾਫ। ਉਹ ਹੁਣ ਹਾਈ ਕੋਰਟ 'ਚ ਲੱਗੀ ਹੋਈ ਹੈ, ਦਸ ਤਰੀਕ ਨੂੰ ਉਹਦੀ ਸੁਣਵਾਈ ਹੈ। ਹੁਣ ਜਿਹੜਾ ਗੁਰੂ ਰਾਮਦਾਸ ਜੀ ਦੇ ਅੱਗੇ ਇੱਕੋ ਇੱਕ ਬੰਦਾ ਅੜ ਕੇ ਖੜਾ ਹੈ ਔਰ ਉਹਦਾ ਨਾਮ ਹੈ ਸਰਦਾਰ ਭਗਵੰਤ ਸਿੰਘ, ਰਾਦਰ ਭਗਵੰਤ ਸਿੰਘ ਮਾਨ, ਰਾਦਰ ਭਗਵੰਤ ਮਾਨ, ਕਿਉਂਕਿ ਸਰਦਾਰ ਜੱਜ ਸਿੰਘ ਤੋਂ ਲਗਵਾਉਂਦੇ ਨੇ, ਭਗਵੰਤ ਮਾਨ ਮੁੱਖ ਮੰਤਰੀ। ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਅਹੰਕਾਰ, ਜੇ ਸਭ ਤੋਂ ਜ਼ਿਆਦਾ ਐਰੋਗੈਂਸ, ਜੇ ਸਭ ਤੋਂ ਜ਼ਿਆਦਾ ਘਮੰਡ ਹੈ, ਉਹ ਰਾਵਣ ਦਾ ਹੋਇਆ। ਪਰ ਮੈਂ ਦੇਖ ਰਿਹਾ ਕਿ ਰਾਵਣ ਤੋਂ ਵੀ ਜ਼ਿਆਦਾ ਘਮੰਡ ਭਗਵੰਤ ਮਾਨ ਜੀ ਨੂੰ ਆਪਣੇ ਬਾਨਵੇਂ ਐਮਐਲਏਆਂ ਦਾ ਹੈ। ਉਹ ਕਹਿ ਰਹੇ ਕਿ ਜੇ ਉਹ ਤੁਸੀਂ ਮਰਜ਼ੀ ਕਰ ਲਓ, ਮੈਂ ਅੰਮ੍ਰਿਤਸਰ ਨੂੰ ਹੋਲੀ ਸਟੇਟਸ ਸਿਟੀ ਦਾ ਸਟੇਟਸ ਨਹੀਂ ਦੇਵਾਂਗਾ। ਇਹ ਹੁਣ ਜ਼ਿੱਦ ਹੈ ਤੇ ਅਸੀਂ ਵੀ, ਕਿਉਂਕਿ ਲੱਖਾਂ ਕਰੋੜਾਂ ਦੀ ਸ਼ਰਧਾ ਹੈ ਕਿ ਇਸ ਨਗਰੀ ਨੂੰ ਦੋ ਹਜ਼ਾਰ ਸਤਾਈ ਤੱਕ ਹੋਲੀ ਸਿਟੀ ਦਾ ਦਰਜਾ ਦਿਵਾਉਣਾ ਹੀ ਹੈ, ਅਸੀਂ ਵੀ ਹੁਣ ਜ਼ਿੱਦ ਫੜ ਲਈ ਹੈ ਕਿ ਬਈ ਇਹ ਹੁਣ ਗੁਰੂ ਰਾਮਦਾਸ ਜੀ ਵਰਸਸ ਭਗਵੰਤ ਮਾਨ ਹੋ ਗਿਆ। ਅਸੀਂ ਗੁਰੂ ਰਾਮਦਾਸ ਜੀ ਦੇ ਸਿਪਾਹੀ ਹੈ, ਉਹਨਾਂ ਲਈ ਲੜਾਈ ਲੜ ਰਹੇ ਹਾਂ ਔਰ ਭਗਵੰਤ ਮਾਨ ਜੀ ਆਪਣਾ ਪੂਰਾ ਸਾਡਾ ਵਿਰੋਧ ਕਰ ਰਹੇ ਨੇ। ਮੈਂ ਅਖੀਰਲੀ ਗੱਲ ਇਹ ਕਹਿਣਾ ਚਾਹਾਂਗਾ ਕਿ ਭਗਵੰਤ ਮਾਨ ਜੀ ਇੱਕ ਆਪਣੇ ਇੰਡੀਵਿਜੂਅਲ ਨੇ। ਜੇ ਉਹਨਾਂ ਨੂੰ ਸ਼ਰਾਬ ਪੀਣ ਦਾ ਸ਼ੌਂਕ ਹੈ, ਸਾਨੂੰ ਕੋਈ ਆਬਜੈਕਸ਼ਨ ਨਹੀਂ। ਉਹਨਾਂ ਨੂੰ ਸਿੱਖੀ 'ਚ ਵਿਸ਼ਵਾਸ ਨਹੀਂ, ਸਾਨੂੰ ਕੋਈ ਆਬਜੈਕਸ਼ਨ ਨਹੀਂ। ਲੇਕਿਨ ਭਗਵੰਤ ਮਾਨ ਮੁੱਖ ਮੰਤਰੀ ਜੋ ਹੈ, ਉਹ ਜ਼ਰੂਰ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਚੱਲੇ। ਜਿਹੜੀ ਅੰਬੇਦਕਰ ਸਾਹਿਬ ਦੀ ਫੋਟੋ ਉਹਨੇ ਆਪਣੇ ਪਿੱਛੇ ਆਫ ਦਫ਼ਤਰ 'ਚ ਲਗਾਈ ਹੈ, ਉਸ ਅੰਬੇਦਕਰ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨੂੰ ਇੰਪਲੀਮੈਂਟ ਕਰੇ।
ਇਹ ਸਾਡੀ ਉਹਨਾਂ ਦੀ ਅਪੀਲ ਹੈ ਔਰ ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ, ਕਿਉਂਕਿ ਇਸ ਨਗਰੀ ਦੇ ਜਿਹੜੇ ਅ, ਕਰਤਾ ਧਰਤਾ ਨੇ, ਫਾਊਂਡਰ ਨੇ, ਉਹ ਗੁਰੂ ਰਾਮਦਾਸ ਜੀ ਮਹਾਰਾਜ ਨੇ। ਉਹਨਾਂ ਤੋਂ ਆਸ਼ੀਰਵਾਦ ਲੈ ਕੇ, ਉਹਨਾਂ ਤੋਂ ਅਰਦਾਸ ਲੈ ਕੇ ਅਸੀਂ ਦੋ ਸਾਲ ਤੱਕ ਐਜੀਟੇਸ਼ਨ ਕਰਾਂਗੇ, ਜਦ ਤੱਕ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਨਗਰੀ ਨੂੰ ਹੋਲੀ ਸਟੇਟਸ ਨਹੀਂ ਮਿਲਦਾ।
ਸਰ, ਤੁਸੀਂ ਅ, ਗੱਲ ਦੇ ਅੱਗੇ ਜਾ ਕੇ ਕਿਉਂ ਨਹੀਂ ਧਰਨਾ ਮਾਰਿਆ ਉੱਥੇ?
ਉਹਨਾਂ ਦੀ ਰਿਹਾਇਸ਼ ਤੇ ਜਾਂ ਦਫ਼ਤਰ ਦੇ ਵਿੱਚ, ਦਰਬਾਰ ਸਾਹਿਬ ਤੇ ਕਿਉਂ ਇਹ ਮਕਸਦ ਹੈਗਾ?
ਸੈਕਟਰੀਏਟ ਕਿਉਂ ਨਹੀਂ ਕੀਤਾ? ਇਹਦਾ ਕੀ ਮਕਸਦ ਹੈ? ਜਾਂ ਸਿਰਫ ਵਾਹ ਵਾਹ ਲੁੱਟਣ ਵਾਸਤੇ ਇਹ ਗੱਲ ਕੀਤੀ ਜਾ ਰਹੀ ਹੈ?
ਦੇਖੋ ਜੀ, ਕਾਜ਼ ਕਿਹਦਾ? ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਮੈਂ ਆਪ ਜੀ ਨੂੰ ਸਵਾਲ ਪੁੱਛਦਾ ਹਾਂ ਕਿ ਕਿਹਦੇ ਕਾਜ਼ ਲਈ ਅਸੀਂ ਕੰਮ ਸ਼ੁਰੂ ਕੀਤਾ? ਇਹਨਾਂ ਦੇ ਕਾਜ਼ ਲਈ। ਤੇ ਇਹਨਾਂ ਦੇ ਕਾਜ਼ ਲਈ ਇੱਥੋਂ ਹੀ ਮੱਥਾ ਟੇਕ ਕੇ ਇਹਨਾਂ ਦੀ ਇਜਾਜ਼ਤ ਲੈ ਕੇ ਹੀ ਜਾਣਾ ਹੈ। ਔਰ ਇਸ ਤੋਂ ਬਾਅਦ ਹਾਈ ਕੋਰਟ ਕਿੱਥੇ ਹੈ? ਚੰਡੀਗੜ੍ਹ ਹੈ ਕਿ ਅੰਮ੍ਰਿਤਸਰ ਹੈ? ਵਾਵਾ ਖੰਨਾ ਜੀ ਕਹਿ ਰਹੇ ਨੇ ਖੱਟ ਰਹੇ ਹੈ। ਵਾਵਾ ਤਾਂ ਉਹ ਖੱਟ ਰਹੇ ਨੇ ਜਿਹੜੇ ਮੁੱਖ ਮੰਤਰੀ ਬਣ ਕੇ ਬਾਨਵੇਂ ਪਚਾਨਵੇਂ ਐਮਐਲਏ ਲੈ ਕੇ ਇਸ ਹੰਕਾਰ 'ਚ ਬੈਠੇ ਆ ਕਿ ਅਸੀਂ ਲੋਕਾਂ ਨੂੰ ਸ਼ਰਾਬ ਪਿਲਾ ਪਿਲਾ, ਤੰਬਾਕੂ ਪਿਲਾ ਪਿਲਾ ਔਰ ਬਰਬਾਦੀ ਕਰਾਂਗੇ, ਲੇਕਿਨ ਅਸੀਂ ਸੰਵਿਧਾਨ ਨੂੰ ਇੰਪਲੀਮੈਂਟ ਨਹੀਂ ਕਰਾਂਗੇ।
ਪਰ ਸਫਾਈ ਦੀ ਜੋ ਹਾਲਾਤ ਨੇ, ਕੂੜੇ ਦੇ ਹਾਲਾਤ ਨੇ, ਉਹ ਤੇ ਸ਼ਰਾਬ ਨਾਲੋਂ ਵੀ ਜ਼ਿਆਦਾ ਭੈੜੇ ਹੋ ਚੁੱਕੇ ਨੇ ਕਿ ਲੋਕਾਂ ਦਾ ਜੀਣਾ ਦੁਸ਼ਵਾਰ ਹੋ ਚੁੱਕਾ।
ਸੜਕਾਂ ਟੁੱਟੀਆਂ, ਉਹ ਕਿਉਂ ਨਹੀਂ ਮੁੱਦਾ?
ਹਾਂ, ਤੇ ਮੈਂ ਤਾਂ ਕਹਿ ਰਿਹਾ ਜੀ ਕਿ ਹੋਲੀ ਸਿਟੀ ਦਾ ਕੀ ਮਤਲਬ ਹੁੰਦਾ ਹੈ? ਹੋਲੀ ਸਿਟੀ ਦਾ ਤਿੰਨ ਚਾਰ ਮਤਲਬ ਹੁੰਦਾ ਹੈ। ਹੋਲੀ ਸਿਟੀ ਦਾ ਮਤਲਬ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਰਿਲੀਜੀਅਸ ਸੈਂਟੀਮੈਂਟ ਨੂੰ ਰਿਸਪੈਕਟ ਕੀਤਾ ਜਾਏ, ਸ਼ਰਾਬ ਜਿੱਦਾਂ ਕਿ ਵਾਰਾਣਸੀ, ਜਿੱਦਾਂ ਕਿ ਅਯੋਧਿਆ ਵਿੱਚ ਬੈਨ ਕੀਤੀ ਜਾਏ, ਨਸ਼ੇ ਬੈਨ ਕੀਤੇ ਜਾਣ, ਮੀਟ ਮੱਛੀ ਬੈਨ ਕੀਤੀ ਜਾਏ ਜੋ ਔਰ ਸਫਾਈ, ਸੈਨੀਟੇਸ਼ਨ, ਪਬਲਿਕ ਹੈਲਥ ਦਾ ਧਿਆਨ ਰੱਖਿਆ ਜਾਏ। ਮੈਂ ਹੁਣੀ ਤੁਹਾਨੂੰ ਦੱਸਿਆ ਕਿ ਆਰਟੀਆਈ ਦੇ ਵਿੱਚ ਮੈਂ ਪਤਾ ਕੀਤਾ ਹੈ ਕਿ ਅੰਮ੍ਰਿਤਸਰ ਹਿੰਦੁਸਤਾਨ ਦਾ ਡਰਟੀਐਸਟ ਸਿਟੀ ਹੈ, one of the dirtiest city ਹੈ। ਤੇ ਇਹ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਇੰਨਾ ਪੈਸਾ ਇਕੱਠਾ ਹੋ ਰਿਹਾ ਹੈ, ਉਹ ਕਿੱਥੇ ਖਰਚ ਹੋ ਰਿਹਾ? ਭਗਵੰਤ ਮਾਨ ਜੀ, ਸਾਡੇ ਗੁਰੂ ਨਗਰੀ ਨੂੰ ਸਾਫ਼ ਸੁਥਰਾ ਕਿਉਂ ਨਹੀਂ ਰੱਖ ਪਾ ਰਹੇ ਹੋ? ਇਹ ਸਾਡੇ ਉਹਨਾਂ ਦੇ ਸਵਾਲ ਨੇ ਜੀ।
ਦਲਜੀਤ ਦੋਸਾਂਝ ਵੱਲੋਂ ਵੀ ਤੁਹਾਡੇ ਮੰਗ।
ਇਹ ਡਰਾਈ
ਦੇਖੋ, ਲੜਾਈ ਤਾਂ ਅੰਤ ਤਾਈਂ ਜਾਏਗੀ, ਐਂਡ ਤੱਕ ਜਾਏਗੀ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ ਇਹ ਪਹਿਲੀ ਅਰਦਾਸ ਤੇ ਇਹ ਕਰ ਰਹੇ ਹਾਂ ਕਿ ਉਹਨਾਂ ਨੂੰ ਗੁਰੂ ਮਹਾਰਾਜ ਸੁਮੱਤ ਬਖਸ਼ਣ, ਉਹ ਆਪਣਾ ਇਰਾਦਾ ਜਿਹੜਾ ਉਹ ਦ੍ਰਿੜਤਾ ਦੇ ਨਾਲ ਗੁਰੂ ਰਾਮਦਾਸ ਦੀ ਅੱਗੇ ਛਾਤੀ ਫੈਲਾ ਕੇ ਖੜੇ ਹੋ ਗਏ ਨੇ ਕਿ ਮੈਂ ਤੇਰੀ ਨਗਰੀ 'ਚ ਨਹੀਂ ਹੋਣ ਦੇਣਾ, ਉਹ ਆਪਣੇ ਹੀ ਥੋੜੀ ਮੱਤ ਦੇ ਨਾਲ ਸੁਧਾਰ ਕਰ ਲੈਣ ਔਰ ਇਸ ਨੂੰ ਫੇਵਰੇਬਲ ਡਿਸੀਜਨ ਦੇ ਦੇਣ। ਹੁਣ ਦੇਖਾਂਗੇ ਦਸ ਤਰੀਕ ਨੂੰ ਉਹ ਕੀ ਐਫੀਡੇਵਿਟ ਹਾਈ ਕੋਰਟ ਦਿੰਦੇ ਨੇ। ਦਸ ਤਰੀਕ ਦੀ ਲੱਗੀ ਹੋਈ ਹੈ, ਉਸ ਤੋਂ ਬਾਅਦ ਹੀ ਨੈਕਸਟ ਸਟੈਪ ਅਸੀਂ ਇਹਦੇ ਤੇ ਲਵਾਂਗੇ ਜੀ।
ਸਰ, ਕਈ ਸੰਸਥਾਵਾਂ ਦੇ ਵੱਲੋਂ ਮੰਗ ਪੱਤਰ ਵੀ ਡੀਸੀ ਸਾਹਿਬ ਨੇ ਦਿੱਤਾ, ਮਜੀਦ ਭੋਮਾ ਸਾਹਿਬ ਵੀ ਧਰਨੇ ਪ੍ਰਦਰਸ਼ਨ ਕਰਦੇ ਰਹੇ ਨੇ, ਜਿਸ ਜਗ੍ਹਾ ਤੇ ਕੋਈ ਸ਼ਰਾਬ ਦੇ ਠੇਕੇ ਹੈਗੇ ਨੇ ਜਾਂ ਰਸਤੇ ਆਉਣ ਵਾਲੇ ਨੇ, ਉੱਥੇ ਧਰਨੇ ਦਿੱਤੇ, ਪਰ ਉਹਦੀ ਸੁਣਵਾਈ ਨਹੀਂ ਕਿਉਂ ਨਹੀਂ ਹੋਈ?
ਪਰ ਕਮੀਆਂ ਕਿੱਥੇ ਰਹਿ ਗਈਆਂ?
ਦੇਖੋ, ਇਹ ਸਵਾਲ ਮੈਂ ਘੱਟੋ ਘੱਟ ਸੌ ਲੋਕਾਂ ਤੋਂ ਪੁੱਛ ਚੁੱਕਾ ਹੈ ਕਿ ਉੱਨੀ ਸੌ ਸੰਤਾਲੀ ਚ ਆਪਣਾ ਦੇਸ਼ ਆਜ਼ਾਦ ਹੋ ਗਿਆ, ਦੋ ਹਜ਼ਾਰ ਚੌਵੀ ਆ ਗਿਆ ਔਰ ਤਿੰਨ ਸਾਲਾਂ ਦੇ ਵਿੱਚ ਪੰਜ ਸੌ ਸਾਲਾ ਇਸ ਗੁਰਨਗਰੀ ਦਾ ਹੋਣ ਵਾਲਾ ਹੈ। ਇੰਨੀਆਂ ਸਰਕਾਰਾਂ ਆ ਗਈਆਂ, ਇੰਨੀਆਂ ਸਰਕਾਰਾਂ ਚਲੀ ਗਈਆਂ, ਕੀ ਅਸੀਂ ਇੰਨੇ ਕਰਪਟ ਹੋ ਚੁੱਕੇ ਹਾਂ ਮੋਰਲੀ ਔਰ ਮਟੀਰੀਅਲੀ ਕਿ ਸ- ਅਸੀਂ ਆਪਣੀ ਗਰੀਡ ਕਰਕੇ, ਆਪਣੇ ਲਾਲਚ ਕਰਕੇ, ਕਰਪਸ਼ਨ ਕਰਕੇ ਇਸ ਗੁਰੂ ਨਗਰੀ ਨੂੰ ਹੋਲੀ ਸਟੇਟਸ ਨਹੀਂ ਦੇ ਰਹੇ, ਤਾਂ ਜੋ ਹੋਟਲਾਂ ਦੇ ਵਿੱਚ ਜੇ ਸ਼ਰਾਬ ਵਿਕ ਰਹੀ ਹੈ ਤੇ ਸਾਨੂੰ ਉਹਦਾ ਫਾਇਦਾ ਹੋ ਜਾਏ, ਤੰਬਾਕੂ ਵਿਕ ਰਹੇ ਤੇ ਸਾਨੂੰ ਉਹਦਾ ਫਾਇਦਾ ਹੋ ਜਾਏ। ਇਸੇ ਲਾਲਚ ਦੇ ਨਾਲ ਇਹ ਕੰਮ ਔਰ ਇਹ ਫੈਸਲੇ ਨਹੀਂ ਹੋਏ ਨੇ। ਇਸ ਲਈ ਅਸੀਂ ਦੁਬਾਰਾ ਅਪੀਲ ਕਰ ਰਹੇ ਹਾਂ ਭਗਵੰਤ ਮਾਨ ਜੀ ਨੂੰ ਕਿ ਦੇਖੋ, ਐਸੀ ਲੜਾਈ ਗੁਰੂ ਰਾਮਦਾਸ ਜੀ ਨਾਲ ਨਾ ਕਰੋ, ਡਰੋ, ਰੱਬ ਦਾ ਭਉ ਰੱਖੋ। ਬਾਨਵੇਂ ਤੁਹਾਨੂੰ ਸੀਟਾਂ ਮਿਲੀਆਂ ਨੇ, ਇਸ ਲਈ ਮਿਲੀਆਂ ਨੇ ਕਿ ਤੁਸੀਂ ਚੰਗਾ ਕੰਮ ਕਰ ਸਕੋ ਤੇ ਚੰਗਾ ਕੰਮ ਜ਼ਰੂਰ ਕਰੋ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਇਸ ਸ਼ਹਿਰ ਨੂੰ, ਇਸ ਗੁਰੂ ਨਗਰੀ ਨੂੰ ਜ਼ਰੂਰ ਹੋਲੀ ਸਿਟੀ ਦਾ ਸਟੇਟਸ ਦਿਓ ਔਰ ਜਿਹੜੀਆਂ ਮੰਗਾਂ ਅਸੀਂ ਕੀਤੀਆਂ ਉਹਨੂੰ ਮਨਜ਼ੂਰ ਕਰੋ।
ਆਖਰੀ ਸਵਾਲ ਵੀ ਅਹ, ਇਹ ਜਿਹੜਾ ਲੜਾਈ ਲੜ ਰਹੇ ਹੋ, ਬੀਜੇਪੀ ਵੱਲੋਂ ਲੜ ਰਹੇ ਹੋ ਕਿ ਜਗਮੋਹਨ ਸਿੰਘ ਰਾਜੂ ਲੜਾਈ ਲੜ ਰਹੇ ਹੋ?
ਮੈਂ ਜੀ ਘੱਟੋ ਘੱਟ ਦਸ ਕਰੋੜ ਲੋਕ ਜਿਹੜੇ ਨੇ, ਜਿਹੜੇ ਚਾਹੁੰਦੇ ਨੇ ਕਿ ਬਈ ਗੁਰੂ ਨਗਰੀ ਨੂੰ ਹੋਲੀ ਸਟੇਟਸ ਮਿਲੇ, ਮੈਂ ਉਹਨਾਂ ਦੀ ਬਹੁਤ ਹੀ ਨਿਮਾਣੀ ਜਿਹੀ, ਬਹੁਤ ਹੀ ਪੋਲਾਈਟ, ਮੋਡੈਸਟ, ਹੰਬਲ ਵੌਇਸ ਹਾਂ।
ਠੀਕ ਹੈ।